ਦਲਜੀਤ ਸਿੰਘ ਜੀ, ਯੂਰਪ ਤੋਂ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਯੂਰਪ ਦੇ ਵਿੱਚ ਪੰਜਾਬੀਆਂ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਸਪੇਨ ਤੋਂ, ਪੁਰਤਗਾਲ ਤੋਂ ਲਗਾਤਾਰ ਇਹ ਖਬਰਾਂ ਸਾਹਮਣੇ ਆਈਆਂ ਜਿਨ੍ਹਾਂ ਵਿੱਚ ਪੰਜਾਬੀ ਸ਼ਿਕਾਰ ਹੋਏ ਨੇ। ਉੱਥੇ ਦੇ ਜੋ ਗਰੁੱਪ ਨੇ ਉਹਨਾਂ ਦੇ ਵੱਲੋਂ ਇੱਥੇ ਤੱਕ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ ਕਿ ਜਥੇਬੰਦੀ ਵੱਲੋਂ, ਉੱਥੇ ਦੀ ਵੱਲੋਂ। ਕੀ ਇਹ ਸਾਰਾ ਕੁਝ ਚੱਲਦਾ ਪਿਆ ਘਟਨਾਕ੍ਰਮ, ਕਿਉਂ ਪੰਜਾਬੀਆਂ ਨੂੰ ਇਸ ਤਰੀਕੇ ਟਾਰਗੇਟ ਕੀਤਾ ਜਾ ਰਿਹਾ ਹੈ ਯੂਰਪ, ਸਪੇਨ ਅਤੇ ਪੁਰਤਗਾਲ ਵਰਗੇ ਦੇਸ਼ਾਂ ਦੇ ਵਿੱਚ? ਜੀ।
ਬਿਲਕੁਲ ਬਿਲਕੁਲ, ਵੈਸਟ ਤੋਂ ਚੱਲੀ ਇਹ ਹਨੇਰੀ ਹੁਣ ਯੂਰਪ ਤੱਕ ਵੀ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਇੰਗਲੈਂਡ ਦੇ ਵਿੱਚ ਵੱਡੇ ਤੌਰ ਦੇ ਉੱਤੇ ਵੱਡੇ ਪ੍ਰੋਟੈਸਟ ਜਿਹੜੇ ਨੇ ਉਹ ਹੋਏ ਪ੍ਰਵਾਸੀਆਂ ਦੇ ਖਿਲਾਫ। ਪ੍ਰਵਾਸੀ ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਆਪਾਂ ਆਪਣੀ ਕਮਿਊਨਿਟੀ ਦੀ ਗੱਲ ਕਰਦੇ ਹਾਂ ਤੇ ਜਾਂ ਫਿਰ ਪਾਕਿਸਤਾਨੀ ਕਮਿਊਨਿਟੀ ਹੈ, ਹੋਰ ਥਰਡ ਵਰਲਡ ਕੰਟਰੀਜ਼ ਦੇ ਵਿੱਚੋਂ ਆਏ ਹੋਏ ਲੋਕ, ਉਹਨਾਂ ਦੇ ਖਿਲਾਫ ਇੱਕ ਆਪਾਂ ਕਹੀ ਇਹ ਵੀ ਸਿੱਧੇ ਤੌਰ ਤੇ ਕਹੀਏ ਤਾਂ ਇਮੀਗ੍ਰੇਸ਼ਨ ਜਿਹੜੀ ਹੈ, ਇਮੀਗ੍ਰੇਸ਼ਨ ਦੇ ਖਿਲਾਫ ਰਾਈਟ ਵਿੰਗਰਸ ਜਿਹੜੇ ਨੇ ਵੱਖ-ਵੱਖ ਕੰਟਰੀਆਂ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ। ਉਹ ਭਾਵੇਂ ਅਮਰੀਕਾ ਹੋਵੇ, ਉੱਥੇ ਵੀ ਵਿਰੋਧ ਹੋਇਆ, ਕੈਨੇਡਾ ਦੇ ਵਿੱਚ ਵੀ ਪਿਛਲੇ ਸਮੇਂ 'ਚ ਵਿਰੋਧ ਜਿਹੜਾ ਹੈਗਾ ਉਹ ਹੋ ਰਿਹਾ। ਹੁਣ ਜਿਹੜੀਆਂ ਯੂਰਪ ਤੋਂ ਖਬਰਾਂ ਸਾਹਮਣੇ ਆ ਰਹੀਆਂ, ਉਹਦੇ ਵਿੱਚ ਪਿਛਲੇ ਸਮੇਂ 'ਚ ਇੱਕ ਘਟਨਾ ਵਾਪਰੀ ਹੈ ਕਿ ਪੁਰਤਗਾਲ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਜਿਹਦੇ ਬਾਹਰ ਆ ਕੇ ਪ੍ਰੋਟੈਸਟ ਕੀਤਾ ਜਾਂਦਾ ਰਾਈਟ ਵਿੰਗ ਗਰੁੱਪਸ ਵੱਲੋਂ, ਤੇ ਉਹਨਾਂ ਦਾ ਕਹਿਣਾ ਇਹ ਸੀ ਕਿ ਤੁਸੀਂ ਆਪਣੀ ਕੰਟਰੀਜ਼ ਨੂੰ ਵਾਪਸ ਜਾਓ, ਤੁਹਾਡੀ ਸਾਨੂੰ ਲੋੜ ਨਹੀਂ ਹੈਗੀ। ਸੋ ਹੁਣ ਜਦੋਂ ਆਪਾਂ ਵੈਸਟ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਕੈਨੇਡਾ ਦੀ, ਅਮਰੀਕਾ, ਇੰਗਲੈਂਡ ਦੀ ਗੱਲ ਕਰਦੇ ਹਾਂ, ਇੱਥੇ ਤਾਂ ਬੜੀ ਵੱਡੀ ਪਹਿਚਾਣ, ਬੜੀ ਸੋਹਣੀ ਪਹਿਚਾਣ ਬਣੀ ਹੋਈ ਹੈ ਆਪਣੇ ਲੋਕਾਂ ਦੀ, ਜਿਹਦੇ ਵਿੱਚ ਉਹਨਾਂ ਦਾ ਪੁਰਾਣਾ ਰਿਕਾਰਡ ਲੈ ਲਈਏ ਤਾਂ ਸੌ ਡੇਢ ਸੌ ਸਾਲ ਤੋਂ, ਸੌ ਸਵਾ ਸੌ ਸਾਲ ਤੋਂ ਸਾਡੇ ਲੋਕ ਇੱਥੇ ਰਹਿ ਰਹੇ ਨੇ। ਜੰਗਾਂ ਹੋਈਆਂ ਨੇ, ਉਹਦੇ ਵਿੱਚ ਆਪਣਾ ਉਹਨਾਂ ਨੇ ਬਣਦਾ ਹੋਇਆ ਜਿਹੜਾ ਯੋਗਦਾਨ ਹੈਗਾ ਪਾਇਆ। ਉਸ ਤੋਂ ਬਾਅਦ ਵੱਡੇ ਵਪਾਰ ਨੇ, ਮਤਲਬ ਕੁੱਲ ਮਿਲਾ ਕੇ ਇਹ ਕਹਿ ਲਈਏ ਵੀ ਇੱਥੇ ਪਹਿਚਾਣ ਜਿਹੜੀ ਹੈਗੀ ਆ ਉਹ ਬਣੀ ਹੋਈ ਆ। ਈਵਨ ਆਪਾਂ ਇਹ ਦੇਖਿਆ ਵੀ ਨੌਂ ਗਿਆਰਾਂ ਦੇ ਹਮਲੇ ਤੋਂ ਬਾਅਦ ਕੁਝ ਹਮਲੇ ਸਿੱਖਾਂ ਦੇ ਉੱਤੇ ਵੀ ਹੋਏ ਗਲਤ ਆਇਡੈਂਟੀਟੀ ਕਰਕੇ, ਪਰ ਕਿਤੇ ਨਾ ਕਿਤੇ ਅਮਰੀਕਨ ਸਿੱਖਾਂ ਨੇ ਉਸ ਵੇਲੇ ਆਪਣੀ ਸੂਝ-ਬੂਝ ਦੇ ਨਾਲ ਉਹਨੂੰ ਵੀ ਕਵਰ ਕਰ ਲਿਆ ਤੇ ਆਪਣੀ ਪਹਿਚਾਣ ਦੱਸਣ ਦੇ ਵਿੱਚ ਕਾਮਯਾਬ ਹੋ ਗਏ। ਹੁਣ ਜਿਹੜੀ ਗੱਲ ਯੂਰਪ ਦੀ ਆਉਂਦੀ ਹੈ ਨਾ, ਯੂਰਪ ਦੀਆਂ ਇੱਕ ਯੂਰਪੀਅਨ ਜਿਹੜੀਆਂ ਕੰਟਰੀਆਂ ਦਾ ਸਮੂਹ ਹੈਗਾ, ਜਿੱਥੇ ਵੱਖ-ਵੱਖ ਕਲਚਰ ਨੇ, ਵੱਖ-ਵੱਖ ਬੋਲੀਆਂ ਨੇ, ਉਹ ਆਪਣੇ ਤੌਰ ਦੇ ਵਿੱਚ ਆਪਣੇ ਆਪ ਦੇ ਵਿੱਚ ਮਸਤ ਨੇ। ਉਹਨਾਂ ਨੂੰ ਇਹ ਜ਼ਰੂਰ ਹੈ ਕਿ ਆਪਾਂ ਜਦੋਂ ਇਹ ਦੇਖਦੇ ਹਾਂ ਵੀ ਇਟਲੀ ਵਰਗੇ ਮੁਲਕ, ਸਪੇਨ ਵਰਗੇ ਜਾਂ ਹੋਰ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਵਾਸੀ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਵੀ ਨੇ, ਪਰ ਕਿਤੇ ਨਾ ਕਿਤੇ ਉਹ ਜ਼ਿਆਦਾ ਸਾਡੇ ਲੋਕਾਂ ਨੂੰ ਪਸੰਦ ਨਹੀਂ ਕਰਦੇ। ਜੇ ਆਪਾਂ ਕਹੀਏ ਵੀ ਐਕਸੈਪਟੈਂਸ ਨਹੀਂ ਹੈਗੀ ਉਹਨਾਂ ਦੇ ਵਿੱਚ ਕਿ ਇਹ ਇਹ ਲੋਕ ਆ ਕੇ ਤੇ ਸਾਡੇ ਬਰਾਬਰ ਹੋ ਕੇ ਬਹਿਣ। ਸੋ ਇਹ ਘਟਨਾਵਾਂ ਕਿਤੇ ਨਾ ਕਿਤੇ ਰੇਸਿਜ਼ਮ ਦੀਆਂ ਜਿਹੜੀਆਂ ਨੇ ਯੂਰਪ ਤੋਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ। ਜਿਨ੍ਹਾਂ ਕੰਟਰੀਆਂ ਦੇ ਵਿੱਚ ਤਾਂ ਜ਼ਿਆਦਾ ਇਮੀਗ੍ਰੇਸ਼ਨ ਜਿਹੜੀ ਹੋਈ ਹੋਈ ਆ, ਜਾਂ ਕਹਿ ਲਈਏ ਵੀ ਪ੍ਰਵਾਸੀ ਆਏ ਹੋਏ ਨੇ, ਇਮੀਗ੍ਰੈਂਟਸ ਆਏ ਹੋਏ ਨੇ, ਜਿਵੇਂ ਇਟਲੀ, ਸਪੇਨ ਜਾਂ ਹੋਰ ਜਿਹੜੇ ਮੁਲਕ ਹੈਗੇ ਆ, ਜਰਮਨੀ ਵਰਗੇ ਹੋ ਗਏ, ਸੋ ਇੱਥੇ ਤਾਂ ਕਿਤੇ ਘੱਟ ਜਿਹੜੀਆਂ ਹੁੰਦੀਆਂ ਘਟਨਾਵਾਂ ਹੁੰਦੀਆਂ ਨੇ। ਪਰ ਉਹ ਜਿਹੜੀਆਂ ਕੰਟਰੀਆਂ ਜਿੱਥੇ ਸਾਡੇ ਲੋਕ ਘੱਟ ਵਸਦੇ ਨੇ, ਜਿੱਥੇ ਜਾਗਰੂਕਤਾ ਘੱਟ ਹੈਗੀ ਆ ਜਾਂ ਫਿਰ ਉੱਥੇ ਕੰਮ ਕਰਨ ਦੀ ਲੋੜ ਹੈਗੀ ਆ ਉਹਨਾਂ ਮੁਲਕਾਂ ਦੇ ਵਿੱਚ ਆਪਣੇ ਆਪ ਨੂੰ ਦੱਸਣ ਦੇ ਲਈ, ਤੋਂ ਉੱਥੇ ਇਹ ਘਟਨਾਵਾਂ ਵਾਪਰ ਰਹੀਆਂ ਨੇ। ਪੁਰਤਗਾਲ, ਸਪੇਨ ਦੇ ਵਿੱਚ ਵੀ ਹੋਈਆਂ ਨੇ ਤੇ ਹੋਰ ਵੀ ਕੰਟਰੀਜ਼ ਜਿਹੜੀਆਂ ਹੈਗੀਆਂ ਹੋ ਰਹੀਆਂ, ਜਿੱਥੇ ਆਪਣੇ ਲੋਕਾਂ ਨੂੰ ਨਸਲੀ ਹਮਲੇ ਜਿਹੜੇ ਉਹਨਾਂ ਦੇ ਉੱਤੇ ਕੀਤੇ ਜਾ ਰਹੇ ਆ। ਪੁਰਤਗਾਲ ਤੋਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਕਿ ਉੱਥੇ ਹੁਣ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜਦੋਂ ਕਿਸੇ ਬੰਦੇ ਨੂੰ ਫੜਿਆ ਜਾਂਦਾ ਤਾਂ ਉਹ ਰਾਈਟ ਵਿੰਗ ਗਰੁੱਪ ਜਿਹੜੇ ਨੇ ਉਹ ਕੁੱਟਮਾਰ ਤੱਕ ਕਰ ਦਿੰਦੇ ਆ। ਸੋ ਇਹ ਜਿਹੜੀ ਗੱਲ ਹੈਗੀ ਇਹ ਬੇਹੱਦ ਚਿੰਤਾ ਵਾਲੀ ਹੈ। ਬਾਰਸੀਲੋਨਾ ਦੀ ਘਟਨਾ, ਸਪੇਨ ਦੀ ਜਿਹੜੀ ਬਾਰਸੀਲੋਨਾ ਸ਼ਹਿਰ ਆ ਉੱਥੇ ਦੀ ਮੈਂ ਤੁਹਾਨੂੰ ਦੱਸਦਾ ਕਿ ਇੰਗਲੈਂਡ ਤੋਂ ਗਿਆ ਹੋਇਆ ਇੱਕ ਇੰਡੀਅਨ ਸਟੂਡੈਂਟ ਜੋ ਕਿ ਸਪੇਨ ਦੇ ਵਿੱਚ ਘੁੰਮਣ ਗਿਆ ਆਪਣੇ ਰਿਸ਼ਤੇਦਾਰਾਂ ਦੇ ਕੋਲ, ਬੱਸ ਦੇ ਵਿੱਚ ਸਫ਼ਰ ਕਰਦਾ ਹੈ, ਇੱਕ ਮੋਰੋਕੋ ਮੂਲ ਦੇ ਬੰਦੇ ਦੇ ਨਾਲ ਉਹਦੀ ਬਹਿਸ ਹੋ ਜਾਂਦੀ ਹੈ ਤੇ ਜਦੋਂ ਇਹ ਬੱਸ ਤੋਂ ਉਤਰਦੇ ਨੇ ਤਾਂ ਛੁਰੀਆਂ ਦੇ ਨਾਲ ਹਮਲਾ ਕਰ ਦਿੰਦਾ ਹੈ। ਉਸ ਤੋਂ ਬਾਅਦ ਉਹ ਉਹ ਜਿਹੜਾ ਸਟੂਡੈਂਟ ਸੀਗਾ ਜਿਹੜਾ ਇੰਗਲੈਂਡ ਤੋਂ ਗਿਆ ਹੋਇਆ, ਉਹਦੀ ਮੌਤ ਹੋ ਜਾਂਦੀ ਹੈ। ਤੇ ਇਹਦੇ ਉੱਤੇ ਕੋਈ ਵੀ ਵੱਡੀ ਖਬਰ ਜਿਹੜੀ ਕਿਸੇ ਨਿਊਜ਼ਪੇਪਰ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ, ਕੋਈ ਸਰਕਾਰ ਨਹੀਂ ਹਿੱਲੀ। ਜੇ ਕਿਤੇ ਮੂਲ ਨਿਵਾਸੀ ਜਾਂ ਫਿਰ ਜਿਹੜੇ ਆਮ ਸਪੈਨਿਸ਼ ਲੋਕਾਂ ਦੇ ਨਾਲ ਉਹ ਘਟਨਾ ਕਿਸੇ ਨਾਲ ਵਾਪਰੀ ਹੁੰਦੀ ਤਾਂ ਸਰਕਾਰਾਂ ਹਿੱਲ ਜਾਂਦੀਆਂ, ਪਰ ਇਹ ਇਹ ਘਟਨਾ ਜਿਹੜੀ ਹੋਈ ਹੈ ਇਹਦੇ ਉੱਤੇ ਸਰਕਾਰ ਜਾਂ ਪੁਲਿਸ ਵੀ ਕੋਈ ਵੱਡੇ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੈਗੀ। ਇਹਦਾ ਮਤਲਬ ਇਹ ਹੈ ਕਿ ਆਪਣੀ ਪ੍ਰੈਜ਼ੈਂਸ ਉੱਥੇ ਵਧਾਉਣ ਦੀ ਲੋੜ ਹੈ, ਪੋਲੀਟੀਕਲ ਖੇਤਰਾਂ ਦੇ ਵਿੱਚ ਵੀ, ਕਲਚਰਲੀ ਵੀ, ਜਾਂ ਆਪਣੀ ਇੱਕ ਪਹਿਚਾਣ ਦੱਸਣ ਦੀ ਲੋੜ ਹੈਗੀ ਹੈ, ਆਪਣਾ ਆਪ ਦਿਖਾਉਣ ਦੀ ਲੋੜ ਹੈਗੀ ਹੈ ਕਿ ਅਸੀਂ ਕੌਣ ਆ, ਕਿਸ ਤਰੀਕੇ ਦੇ ਨਾਲ ਇੱਥੇ ਰਹਿ ਰਹੇ ਹਾਂ, ਕਿਹੜੇ-ਕਿਹੜੇ ਕੰਮ ਅਸੀਂ ਕਰ ਰਹੇ ਹਾਂ ਤੇ ਤੁਹਾਡੇ ਵਾਸਤੇ ਬੈਨੀਫਿਟਸ ਹੀ ਨੇ ਜੇ ਅਸੀਂ ਇੱਥੇ ਆ ਕੇ ਰਹਿ ਰਹੇ ਹਾਂ, ਅਸੀਂ ਕੋਈ ਵੀ ਗਲਤ ਕੰਮ ਨਹੀਂ ਕਰਦੇ। ਆਪਣੀ ਪਹਿਚਾਣ ਬਣਾਉਣੀ ਯੂਰਪ ਦੇ ਵਿੱਚ ਇਸ ਵੇਲੇ ਖਾਸ ਮਸਲਾ ਹੈ, ਕਿਉਂਕਿ ਗੁਰਦੁਆਰਿਆਂ ਦਾ ਵਿਰੋਧ ਹੋਣਾ ਤੇ ਆਮ ਲੋਕਾਂ ਦੀ ਕਿਤੇ ਕੁੱਟਮਾਰ ਹੋਣੀ ਜਾਂ ਫਿਰ ਕਤਲ ਹੋ ਜਾਣੇ, ਇਹ ਘਟਨਾਵਾਂ ਕਿਤੇ ਨਾ ਕਿਤੇ ਟਾਵੀਆਂ ਟਾਵੀਆਂ ਵਾਪਰਦੀਆਂ ਰਹੀਆਂ ਨੇ ਤੇ ਹੁਣ ਵੀ ਵਾਪਰ ਰਹੀਆਂ। ਸੋ ਇਹਦੇ ਲਈ ਯੂਰਪੀਅਨ ਜਿਹੜੇ ਨੇ, ਖਾਸ ਤੌਰ ਤੇ ਆਪਾਂ ਸਿੱਖ ਕਮਿਊਨਿਟੀ ਦੀ ਗੱਲ ਕਰਦੇ ਹਾਂ, ਜਿਹੜੇ ਗੁਰਦੁਆਰਾ ਸਾਹਿਬਾਨ ਜਾਂ ਕੋਈ ਐਸੋਸੀਏਸ਼ਨ ਜਾਂ ਜਥੇਬੰਦੀਆਂ ਚਲਾਉਂਦੇ ਨੇ, ਉਹਨਾਂ ਨੂੰ ਇਕਜੁੱਟ ਹੋ ਕੇ ਇਹਦੇ ਉੱਤੇ ਕੰਮ ਕਰਨ ਦੀ ਲੋੜ ਹੈਗੀ ਆ। ਜੇ ਹੁਣ ਪੁਰਤਗਾਲ 'ਚ ਇਹ ਘਟਨਾਵਾਂ ਵਾਪਰ ਰਹੀਆਂ ਤਾਂ ਪੁਰਤਗਾਲ ਦੀ ਜਿਹੜੀ ਲੈਂਗੁਏਜ ਉਹਨਾਂ ਦੀ ਹੈਗੀ ਆ ਪੁਰਤਗੇਜ਼ੀ, ਉਹਦੇ ਵਿੱਚ ਐਡਾਂ ਬਣਾਓ, ਉਹਦੇ ਵਿੱਚ ਪ੍ਰਚਾਰ ਹੋਣਾ ਚਾਹੀਦਾ, ਆਪਣੀ ਗੱਲਬਾਤ ਉਹਨਾਂ ਲੋਕਾਂ ਤੱਕ ਪਹੁੰਚਾਉਣੀ ਪੈਣੀ ਹੈ ਕਿ ਅਸੀਂ ਕੌਣ ਹੈਗੇ ਆ, ਕਿਸ ਤਰੀਕੇ ਦੇ ਆ, ਸਾਨੂੰ ਗਲਤ ਨਾ ਸਮਝਿਆ ਜਾਵੇ, ਸਾਡੀਆਂ ਪੱਗਾਂ ਨੂੰ ਗਲਤ ਨਾ ਸਮਝਿਆ ਜਾਵੇ, ਸਾਡੇ ਪੱਗ ਬੰਨਣ ਦਾ ਮਕਸਦ ਕੀ ਹੈਗਾ, ਸਾਡੇ ਗੁਰਦੁਆਰੇ ਕੀ ਮੈਸੇਜ ਦਿੰਦੇ ਨੇ, ਕੀ ਉਪਦੇਸ਼ ਉੱਥੋਂ ਨਿਕਲ ਕੇ ਸਾਹਮਣੇ ਆਉਂਦਾ। ਸੋ ਇਹ ਗੱਲਾਂ ਵੱਖ-ਵੱਖ ਜਿਹੜੀਆਂ ਯੂਰਪੀਅਨ ਕੰਟਰੀਆਂ, ਇਹ ਜਿਹੜੀ ਮੈਂ ਸ਼ੁਰੂ 'ਚ ਗੱਲ ਕਰਕੇ ਹਟਿਆ ਨਾ ਕਿ ਵੱਖ-ਵੱਖ ਲੈਂਗੁਏਜਸ, ਜੇ ਹੁਣ ਵੈਸਟ ਦੀ ਗੱਲ ਕਰੀਏ ਇੰਗਲਿਸ਼ ਹੈ, ਇੱਥੇ ਸਾਡੇ ਲੋਕ ਆਏ ਬਹੁਤ ਜਲਦੀ ਕਾਮਯਾਬ ਹੋ ਗਏ ਕਿਉਂਕਿ ਇੱਕ ਬੋਲੀ ਜਿਹੜੀ ਹੈ ਇੰਗਲਿਸ਼ ਉਹ ਜਲਦੀ ਸਿੱਖੀ ਗਈ ਤੇ ਆਪਣੀ ਗੱਲ ਸਮਝਾਉਣ ਦੇ ਵਿੱਚ ਵੀ ਕਾਮਯਾਬ ਹੋ ਗਏ। ਹੁਣ ਯੂਰਪ ਦਾ ਵੱਡਾ ਪੰਗਾ ਹੀ ਇਹ ਹੈ ਕਿ ਉੱਥੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਬੋਲੀਆਂ ਨੇ ਤੇ ਉੱਥੇ ਕੰਮ ਕਰਨ ਦੇ ਲਈ ਘੱਟੋ ਘੱਟ ਉੱਥੋਂ ਦੇ ਜੰਮੇ ਜਿਹੜੇ ਬੱਚੇ ਨੇ, ਜਿਹੜੇ ਸਾਡੇ ਬੱਚੇ ਨੇ, ਜਿਹੜੇ ਸਾਡੇ ਲੋਕਾਂ ਦੇ ਪੰਜਾਬੀਆਂ ਦੇ ਉੱਥੇ ਬੱਚੇ ਜਿਹੜੇ ਬੋਰਨ ਹੋਏ ਨੇ, ਉਹਨਾਂ ਨੂੰ ਕੰਮ ਕਰਨ ਦੀ ਲੋੜ ਹੈ, ਕਿਉਂਕਿ ਉਹਨਾਂ ਦੇ ਫਾਦਰਸ ਜਿਹੜੇ ਨੇ ਉਹ ਭਾਵੇਂ ਅੱਸੀ ਦੇ ਵਿੱਚ ਆਏ, ਭਾਵੇਂ ਪਚਾਸੀ ਤੋਂ ਆਉਣਾ ਸ਼ੁਰੂ ਹੋਏ ਯੂਰਪ ਦੇ ਵਿੱਚ ਨਾ, ਬਹੁਤਾਤ ਬਹੁਤਾਤ ਗਿਣਤੀ ਤੇ ਮੰਨਿਆ ਜਾਂਦਾ ਕਿ ਪਚਾਸੀ ਤੋਂ ਸ਼ੁਰੂ ਹੋਇਆ ਚੱਲਣ ਯੂਰਪ ਜਾਣ ਦਾ।
ਸੋ ਉਹਨਾਂ ਨੂੰ ਉਸ ਤਰੀਕੇ ਦੀ ਬੋਲੀ ਜਾਂ ਫਿਰ ਐਜੂਕੇਸ਼ਨ ਉਸ ਤਰੀਕੇ ਦੀ ਨਹੀਂ ਹੈਗੀ ਕਿ ਉਹ ਅਫੀਸ਼ੀਅਲੀ ਜਿਹੜੀ ਆਪਣੀ ਗੱਲਬਾਤ ਹੈ ਸਰਕਾਰਾਂ ਤੱਕ, ਲੋਕਲ ਡਿਪਾਰਟਮੈਂਟਸ ਤੱਕ ਪਹੁੰਚਾ ਸਕਣ। ਸੋ ਹੁਣ ਕੀ ਹੈ, ਲੋੜ ਕੀ ਹੈ, ਜਿਹੜੀ ਅਗਲੀ ਪੀੜ੍ਹੀ ਜਿਹੜੀ ਉੱਥੇ ਬੋਰਨ ਹੋਈ ਹੈ, ਉਹਨਾਂ ਨੂੰ ਇਹ ਜਿਹੜਾ ਆਪਣੇ ਕਹਿਣ ਦਾ ਵੀ ਫਰਜ਼ ਨਿਭਾਉਣ ਦੀ ਲੋੜ ਹੈਗੀ ਹੈ ਕਿ ਆਪਣੀ ਕਮਿਊਨਿਟੀ ਦੇ ਨਾਲ ਜਿਹੜਾ ਧੱਕਾ ਹੁੰਦਾ ਆ ਰਿਹਾ ਉਹਨੂੰ ਕਿਸ ਤਰੀਕੇ ਨਾਲ ਟੈਕਲ ਕਰਨਾ, ਕਿਉਂਕਿ ਤੁਸੀਂ ਉੱਥੇ ਬੋਰਨ ਹੋਏ ਹੋ, ਤੁਸੀਂ ਉੱਥੇ ਜੰਮੇ ਪਲੇ ਹੋ, ਉੱਥੇ ਦੀ ਐਜੂਕੇਸ਼ਨ ਹਾਸਲ ਕੀਤੀ ਹੈ ਤੇ ਹੁਣ ਤੁਹਾਡੀਆਂ ਤਿਆਰੀਆਂ ਨੇ, ਤੁਸੀਂ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਜਾ ਕੇ ਜੌਬਸ ਕਰਨੀਆਂ, ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਪੁਲਿਸ 'ਚ ਜਾਣਾ, ਕਿਸੇ ਨੇ ਆਰਮੀ ਦੇ ਵਿੱਚ ਜਾਣਾ, ਕਿਸੇ ਨੇ ਸਿਵਲ ਜੌਬਸ ਜਿਹੜੀਆਂ ਹੈਗੀਆਂ ਉਹ ਕਰਨੀਆਂ। ਹੁਣ ਤੁਹਾਡਾ ਫਰਜ਼ ਇਹ ਬਣਦਾ, ਕਿਉਂਕਿ ਤੁਸੀਂ ਉਹਨਾਂ ਦੇ ਅੰਦਰ ਵੜ ਕੇ ਬੈਠ ਗਏ ਹੋ, ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਆਪਣੀ ਕਮਿਊਨਿਟੀ ਦੀ ਰਾਖੀ ਕਰਨੀ ਹੈ, ਆਪਣੀ ਕਮਿਊਨਿਟੀ ਬਾਰੇ ਜਿਹੜੀ ਹੈ ਇੱਕ ਪੋਜ਼ਿਟਿਵ ਜਿਹੜੀ ਵੇਵ ਚਲਾਉਣੀ ਹੈ, ਜਿਹਦੇ ਨਾਲ ਕਿ ਉਹ ਲੋਕਾਂ ਨੂੰ ਪਤਾ ਲੱਗੇ ਕਿ ਤੁਸੀਂ ਕੌਣ ਹੋ। ਇਸ ਤਰੀਕੇ ਨਾਲ ਹੀ ਇੱਥੇ ਹੋਇਆ ਨਾ। ਹੁਣ ਜੇ ਜੇ ਆਪਾਂ ਇੰਗਲੈਂਡ ਦੀ ਗੱਲ ਕਰ ਲਈਏ, ਹੁਣ ਇੱਥੇ ਇੰਗਲੈਂਡ ਦੇ ਵਿੱਚ ਸਾਡੀ ਕਮਿਊਨਿਟੀ ਇੰਨੀ ਸਟਰੋਂਗ ਹੈ, ਉਹਦਾ ਕਾਰਨ ਵੀ ਇਹ ਹੈਗਾ ਕਿ ਤੀਜੀ, ਚੌਥੀ, ਪੰਜਵੀਂ ਸਾਡੀ ਜਨਰੇਸ਼ਨ ਚੱਲ ਚੁੱਕੀ ਹੈ। ਅਸੀਂ ਹਰ ਗੱਲ ਜਿਹੜੀ ਹੈ ਉਹ ਸਪਸ਼ਟਤਾ ਦੇ ਨਾਲ ਅਗਲੇ ਨੂੰ ਸਮਝਾ ਸਕਦੇ ਹਾਂ। ਇੰਗਲੈਂਡ ਦੇ ਵਿੱਚ ਤਾਂ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਤਾਂ ਚੈਲੰਜ ਹੀ ਕੋਈ ਨਹੀਂ ਹੈਗਾ। ਆਪਾਂ ਜੇ ਇਹ ਕਹੀਏ ਵੀ ਇਹ ਪੂਰੇ ਤਰੀਕੇ ਨਾਲ ਐਕਸੈਪਟ ਕਰ ਚੁੱਕੇ ਨੇ, ਇਹ ਆਪਣਾ ਅੰਗ ਮੰਨਦੇ ਨੇ। ਪਰ ਜਿਹੜੇ ਯੂਰਪੀਅਨ ਕੰਟਰੀਆਂ ਦੇ ਵਿੱਚ ਇਹ ਹਜੇ ਬਾਕੀ ਹੈ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਇੱਥੇ ਹਜੇ ਲੇਟ ਆਉਣੇ ਸ਼ੁਰੂ ਹੋਏ ਸੀ। ਇੱਕ ਬੋਲੀ ਬੋਲੀ ਦਾ ਜਿਹੜਾ ਹੈਗਾ ਬਹੁਤ ਵੱਡਾ ਚੱਕਰ ਹੈਗਾ। ਫਿਰ ਸਾਡੇ ਜਿਹੜੇ ਲੋਕ ਆਏ ਉਸ ਵੇਲਿਆਂ ਤੋਂ ਜਿਹੜੇ ਆਏ ਲੋਕ, ਉਹ ਘੱਟ ਪੜ੍ਹੇ ਲਿਖੇ ਵੀ ਸੀਗੇ। ਸੋ ਇਸ ਕਰਕੇ ਉਸ ਲੈਵਲ ਤੱਕ ਜਾ ਕੇ ਕੰਮ ਨਹੀਂ ਕੀਤਾ ਗਿਆ ਹੈ ਨਾ। ਜਿਹੜੀਆਂ ਆਪਣੀਆਂ ਕਮੀਆਂ ਹੁੰਦੀਆਂ ਨਾ, ਉਹਨੂੰ ਵੀ ਆਪਾਂ ਨੂੰ ਮੰਨਣਾ ਚਾਹੀਦਾ ਕਿ ਆਹ ਸਾਡੀਆਂ ਕਮੀਆਂ ਰਹੀਆਂ। ਇਹਦੇ ਵਿੱਚ ਕੋਈ ਮਾੜੀ ਗੱਲ ਵੀ ਨਹੀਂ ਹੈ ਕਿ ਜੇ ਆਪਾਂ ਉਹਨੂੰ ਮੰਨ ਕੇ ਅਗਲੀਆਂ ਸਾਡੀਆਂ ਜਨਰੇਸ਼ਨਸ ਨੂੰ ਕਹੀਏ, ਆਪਣੇ ਬੱਚਿਆਂ ਨੂੰ ਇਹ ਗੱਲ ਕਹੀਏ ਕਿ ਪ੍ਰਚਾਰ ਕਰੋ ਭਾਈ, ਆਪਣੀ ਕਮਿਊਨਿਟੀ ਦਾ ਪ੍ਰਚਾਰ ਕਰੋ, ਤਾਂ ਕਿ ਸਾਡੇ ਉੱਤੇ ਨਸਲੀ ਹਮਲੇ, ਨਸਲੀ ਵਿਤਕਰਾ ਸਾਡੇ ਨਾਲ ਇਹਨਾਂ ਮੁਲਕਾਂ ਦੇ ਵਿੱਚ ਨਾ ਹੋਵੇ। ਆਪਣੇ ਧਰਮ ਬਾਰੇ ਖੁੱਲ੍ਹ ਕੇ ਪ੍ਰਚਾਰ ਕਰੋ, ਆਪਣੇ ਕਲਚਰ ਬਾਰੇ ਪ੍ਰਚਾਰ ਕਰੋ, ਕਿਸ ਤਰੀਕੇ ਦੇ ਨਾਲ ਜਿਹੜਾ ਸਿੱਖ ਪੰਥ ਹੈਗਾ ਉਹ ਦੁਨੀਆ 'ਚ ਵਿਚਰਦਾ ਹੈ, ਕਿਵੇਂ ਉਦਾਹਰਨਾਂ ਦੇ ਕੇ ਉਹਨਾਂ ਨੂੰ ਦੱਸੋ ਕਿ ਅਮਰੀਕਾ ਦੇ ਵਿੱਚ ਕੀ ਸਿਚੁਏਸ਼ਨ ਹੈਗੀ ਹੈ ਸਿੱਖ ਕੌਮ ਦੀ, ਇੰਗਲੈਂਡ ਦੇ ਵਿੱਚ ਕਿਵੇਂ ਹੈਗੀ ਹੈ, ਗੁਆਂਢੀ ਮੁਲਕਾਂ ਦੇ ਵਿੱਚ ਕਿਵੇਂ ਆ। ਸੋ ਉਹਦੇ ਨਾਲ ਫਿਰ ਕੀ ਹੋਏਗਾ ਵੀ ਉਹ ਲੋਕ ਵੀ ਸਮਝਣਗੇ, ਉਹ ਲੋਕ ਸਮਝਣਗੇ ਤੇ ਤੁਹਾਡੇ ਲਈ ਜਿਹੜੇ ਰਸਤੇ ਨੇ ਉਹ ਹੋਰ ਵੀ ਖੁੱਲਣਗੇ, ਹੋਰ ਜੌਬ ਓਪਰਚੁਨਿਟੀਜ਼ ਵੀ ਖੁੱਲਣਗੀਆਂ, ਤੁਹਾਨੂੰ ਐਕਸੈਪਟੈਂਸ ਮਿਲੇਗੀ ਯੂਰਪੀਅਨ ਕਲਚਰ ਦੇ ਵਿੱਚ ਤੇ ਹੋਰ ਵੀ ਜਿਹੜੇ ਦਰਵਾਜ਼ੇ ਹੈਗੇ ਆ ਉਹ ਤੁਹਾਡੇ ਵਾਸਤੇ ਖੁੱਲਣਗੇ। ਸੋ ਇਹ ਚੀਜ਼ਾਂ ਦੇ ਉੱਤੇ ਕੰਮ ਕਰਨ ਦੀ ਲੋੜ ਇਸ ਵੇਲੇ ਸਮੇਂ ਦੀ ਮੁੱਖ ਲੋੜ ਆਪਾਂ ਕਹਿ ਸਕਦੇ ਹਾਂ ਵੀ ਉਹ ਹੈਗੀ ਹੈ ਜੀ।
ਹਾਂ ਜੀ, ਜੀ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਵੀ ਕੋਈ ਵਿਦੇਸ਼ਾਂ ਵਿੱਚ ਅਜਿਹਾ ਇਸ਼ੂ ਆਉਂਦਾ ਜਿਸ ਵਿੱਚ ਪੰਜਾਬੀਆਂ ਨੂੰ ਕੋਈ ਮੁਸ਼ਕਲ ਸਾਹਮਣਾ ਕਰਨਾ ਪੈਂਦਾ ਜਾਂ ਪੰਜਾਬੀਆਂ ਦੇ ਲਈ ਕੋਈ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ, ਤੁਸੀਂ ਅਕਸਰ ਹੀ ਆਪਣੇ ਸੁਝਾਅ ਸਾਡੇ ਦਰਸ਼ਕਾਂ ਨੂੰ ਦਿੰਦੇ ਹੋ, ਜੋ ਉਹਨਾਂ ਦੇ ਲਈ ਕਾਫੀ ਲਾਹੇਵੰਦ ਵੀ ਸਾਬਤ ਹੁੰਦੇ ਨੇ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਭ ਦਾ ਦਿਲੋਂ ਧੰਨਵਾਦ।